ਹਰੇ ਹਰੇ ਮੂੰਗਰੇ ਪਠਾਨਕੋਟ ਵਾਲਿਆ ਹੈ ਮਨ ਪੁੱਛ ਰਹੀ ਆਪਣੇ ਡੈਡੀ ਨੂੰ। ਨਹੀਂ ਨਹੀਂ।
ਅੱਛਾ।
ਫੇਰ ਤੂੰ ਭਜਾਤਾ ਮੈਡਮ ਨੂੰ।
ਭੱਜੇ ਨਹੀਂ
ਹਾਂ।
ਹੂੰ।
ਚਪੇੜਾ ਮਾਰਨਾ
ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਅੱਜ ਅਸੀਂ ਆਉਂਦੇ ਆ ਪੀੜ੍ਹੀਆਂ, ਅੱਜ ਦਾ ਸਾਡਾ ਵਲੌਗ ਏ। ਅਸੀਂ ਪੀੜ੍ਹੀਆਂ ਬਣਾਉਂਦੇ ਆ।
ਪੀੜੀਆਂ। ਦਿਆ ਹੈਵਨ ਵਾਲੀ ਕਿੱਡੀ ਸੋਹਣੀ ਬਣੇ ਹਨਾ?
ਉਹ
ਮੈਨੂੰ ਫਿਰ ਜਾਚ ਆ ਨਾ ਮੈਂ ਆਉਂਦੀ ਰਹਿੰਦੀ।
ਹਾਂ।
ਆਹੋ ਵੇਖ ਕਿੱਡੇ ਸੋਹਣੇ ਕਟਾ ਕਟੂੰ ਜੇ ਨਿਕਲਦੇ ਆਉਂਦੇ।
ਹਾਂ।
ਮੈਂ ਤਾਂ ਤੇ ਬਣਾਤੀ ਮੈਂ ਹਰਬਾਬ ਨੂੰ ਇੱਕ ਤਰ੍ਹਾਂ ਦੀ ਪਸੰਦ ਆ ਤੇ ਉਹਨੇ ਰੰਗ ਪਾਤਾ।
ਮੰਮੀ ਨੇ ਥੋੜੀ ਸਿੰਪਲ ਕਰਤੀ ਹੈ ਹੈਵਨ ਦਾ
ਹਾਂ।
ਆ ਉਹਦੇ ਦਾ ਫੇਵਰੇਟ ਕਲਰ ਆ।
ਡਿਜ਼ਾਈਨ ਸੋਹਣਾ ਹੈ।
ਆਹੋ ਆਹ ਰਬਾਬ ਦਾ।
ਔਰ ਬਾਪ ਦਾ ਫੇਵਰਟ ਕਲਰ
ਮੰਮੀ
ਹਾਂ।
ਉਹ ਉਹਦੇ ਦਾ।
ਉਹਦੇ ਉਹਦੇ ਮੇਰਾ ਵੀ ਉਹਦੇ ਵਰਗਾ ਕਰੋ ਹਾਂ
ਚੱਲ ਕੋਈ ਨਹੀਂ ਉਹ ਤੁਹਾਡੇ ਕਰ ਦਿੰਦੇ ਆ ਨਾਜ ਨੂੰ ਦੇ ਦਾਂਗੇ ਆਪਾਂ।
ਆਹ ਤੈਨੂੰ ਆਹ ਬਣਾ ਦਿੰਨੇ ਆ ਆਹ ਵਾਲੀ ਜਿਹੜੀ ਹੈ
ਆਹ ਨਾਜ ਨੂੰ ਦੇ ਦਾਂਗੇ। ਉਹ ਤੈਨੂੰ ਬਣਾ ਦਿੰਦੇ ਆ।
ਮੈਂ ਫਿਰ ਆਹ ਵਾਲੇ ਰੰਗ ਵਾਲੀ ਲੈਣੀ ਆ
ਕਿਹੜਾ ਕਲਰ ਲੈ?
ਤੇ ਉਹ ਉਹ ਸੇਮ ਕਲਰ ਕਰ ਦਿੰਨੇ ਆ ਦੋਵਾਂ ਦਾ।
ਉਹ ਕਰ ਦਿੰਦੇ
ਕਿਹਦਾ
ਇਹ ਉਹ ਵਾਲੀ ਦਾ ਤੇ ਆ ਤੇਰੇ ਵਾਲੀ ਦਾ ਤੇ ਰਵਨਾਜ ਵਾਲੀ ਦਾ।
ਠੀਕ ਆ ਮੈਨੂੰ ਅਲੱਗ ਜਿਹਾ ਡਿਜ਼ਾਈਨ ਚਾਹੀਦਾ
ਹਾਂ। ਵਧੀਆ ਹੀ ਪਾ ਦਾਂਗੇ।
ਅਲੱਗ ਵਧੀਆ ਡਿਜ਼ਾਈਨ ਪਾ ਦਿੰਨੇ ਹੁਣ ਉੱਤੇ।
ਵਧੀਆ ਪਾ ਦਾਂਗੇ। ਆਵੇ ਭੂਈ ਨੇ ਕਿੱਡਾ ਸੋਹਣਾ ਬਣਾਇਆ ਵੇਖ।
ਆਹ
ਇਸ ਤਰ੍ਹਾਂ ਦਾ ਹੀ ਹੋਵੇ
ਵੇਖ ਭੂਈ ਦਾ ਡਿਜ਼ਾਈਨ ਵੇਖ ਕਿੱਡਾ
ਇਦਾਂ ਦਾ ਬਣਾ ਦਈਏ।
ਨਹੀਂ
ਸੋਹਣਾ ਬਣਾਇਆ ਭੂਈ ਨੇ।
ਉਹ ਵਾਲਾ ਤੈਨੂੰ ਦੇ ਦਿੰਨੇ ਫਿਰ ਉਹ ਵਾਲੀ ਨਾ।
ਕਿਹੜੀ
ਉੱਤੇ ਕੱਲ ਕੱਲ ਪਾ ਦਾਂਗੇ।
ਉਹ ਵਾਲੀ। ਉੱਤੇ ਕੱਲ ਪਾ ਦਾਂਗੇ।
ਕੀ
ਆਹ ਨਾਜੀ ਨੂੰ ਦੇ ਦਾਂਗੇ।
ਡਿਜ਼ਾਈਨ ਉਹ ਬਣਾ ਦਾਂਗੇ ਨਾ ਤੈਨੂੰ।
ਆਇਆ ਫਿਰ ਆਪਾਂ ਕੋਲ ਚੱਲੀਏ
ਉਹ ਤੈਨੂੰ ਆਉਂਦਾਂਗੇ ਜੇ ਤੇਰੇ ਇਹ ਪਸੰਦ ਨਹੀਂ ਤੇ ਉਹ ਲੈ ਲਈ।
ਆਇਆ
ਕਲਰ ਵੀ ਆਪੋ ਆਪਣੇ ਚੂਜ਼
ਆਹ ਨਾਜੀ ਨੂੰ ਦੇ ਦਾਂਗੇ ਨਾ।
ਹਾਂ ਸੋਹਣੇ ਆ ਸੋਹਣੇ ਆ।
ਕੀਤੇ ਆ। ਕਲਰ ਉਹਦਾ ਸੋਹਣੇ ਉੱਥੇ ਵੀ ਬੜੇ ਤੇ ਹਨਾ।
ਹਾਂ।
ਜਿਹਦੇ ਨਾਲ ਜਿਹੜਾ ਕੰਟਰਾਸਟ ਬਣਾਇਆ ਉਹ ਸੋਹਣਾ ਲੱਗਿਆ।
ਪਾਤਾ ਹੀ ਲੰਮੇ
ਹਾਂ ਸੋਹਣਾ ਲੱਗਾ। ਬਹੁਤ ਸੋਹਣਾ ਬਣ ਗਿਆ।
ਹੈਵਨ ਵਾਲੇ ਡਿਜ਼ਾਈਨ ਦੀ ਮਿਹਨਤ ਥੋੜੀ ਜ਼ਿਆਦੀ ਆ।
ਹਾਂ ਇਹ ਜ਼ਿਆਦੀ ਹੈ
ਹਨਾ।
ਫਿਰ ਇਹ ਮੇਰੇ ਮੁੰਡੇ ਦੀ ਜੂ ਆ।
ਕੀ ਸਾੜੇ
ਹਾਂ।
ਹਾਂ ਮਾਮੀ ਤੇ ਉਦਣ ਹੀ ਆਂਦੀ ਸੀ ਆਂਦੀ ਬਣਾਓ ਨਾਲ ਉਹਦੇ ਦੀ ਵੀ ਬਣਾਓ ਇੱਕ ਪੀੜ੍ਹੀ।
ਪਾਤਾ ਹੀ ਤੁਹਾਡਾ ਮੋਟਾ ਅਰਬਾ
ਰਬਾਬ ਦੀ ਵੀ ਹੋ ਜੂ ਤੇ ਮੁੰਡੇ ਦੀ ਵੀ। ਇਹ ਆ ਵੀ ਪਿੱਛੇ ਹਰ ਇੱਕ ਘਰ ਦੇ ਵਿੱਚ ਪੀੜ੍ਹੀਆਂ ਹੁੰਦੀਆਂ।
ਹੂੰ।
ਹੂੰ।
ਹਾਂ ਹੁਣ ਬੱਚਿਆਂ ਨੂੰ ਵੇਖ ਕੇ ਲੱਗਣ ਡਿਆ ਹੈ ਨਾ।
ਆਹੋ ਇਹ ਕਿੰਨੇ ਖੁਸ਼ ਆ ਹਨਾ।
ਆ ਖੁਸ਼ ਕਿੰਨੇ ਆ।
ਆਹੋ।
ਇਹਨਾਂ ਨੂੰ ਕੀ ਪਤਾ।
ਅੱਜ ਕੱਲ ਇਹ ਚੀਜ਼ਾਂ ਲੱਭਦੀਆਂ ਹੀ ਨਹੀਂ ਤੇ।
ਨਹੀਂ ਲੱਭਦੀਆਂ
ਇਹ ਨਹੀਂ ਲੱਭਦੀਆਂ ਵੀ।
ਹੀ ਬਾਏ
ਇਹ ਕੀ ਲੱਕੜ ਦੀਆਂ ਫੱਟੀਆਂ ਨਹੀਂ ਲੱਭਣ ਡੀਆਂ ਉਹ ਵੀ ਦੂਜੀਆਂ ਆ ਗਈਆਂ।
ਹਾਂ।
ਨਾ ਉਹ ਵੀ ਹੁਣ ਪਲਾਸਟਿਕ ਦੀਆਂ ਆ ਗਈਆਂ ਤੇ ਉਹ ਰੱਖ ਲੀਆਂ।
ਪਲਾਸਟਿਕ ਦੀਆਂ ਆ ਗਈਆਂ। ਹਾਂ।
ਤੇ ਕੱਲ ਨੂੰ ਬੱਚਿਆਂ ਨੂੰ ਕਿੱਥੋਂ ਯਾਦ ਰਹਿਣਾ।
ਨਾ।
ਇਹ ਬਹੁਤ ਜ਼ਿਆਦਾ ਮੰਨਿਆ ਜਾਂਦਾ ਸ਼ਗਨ ਮੰਨਿਆ ਜਾਂਦਾ ਸੀ ਤੇ ਪੀੜ੍ਹੀ ਦਾ ਘਰਾਂ 'ਚ।
ਹੁਣ ਇਹਨਾਂ ਦੇ ਸਕੂਲੇ ਆ ਤੇ ਇਹਨਾਂ ਚੀਜ਼ਾਂ ਦਾ ਉਹ ਦ- ਕਹਿੰਦੇ ਵੀ ਬੱਚਿਆਂ ਨੂੰ ਦੱਸੋ।
ਹਾਂ।
ਦੱਸਦੇ ਆਂਦੇ ਦੱਸੋ।
ਆਹੋ ਵੇਖਿਆ ਪੁਰਾਣਾ ਆਪਣੇ ਵਿਰਸੇ ਦੇ ਨਾਲ ਜ਼ਰੂਰ ਉਹ ਕੋਈ ਵੀ ਕੰਪੀਟੀਸ਼ਨ ਹੋਵੇ ਕਿਸੇ ਤਰ੍ਹਾਂ ਦਾ ਵੀ ਹੋਵੇ ਹਰ ਇੱਕ ਚੀਜ਼ ਹਾਂ ਬੱਚਿਆਂ ਨੂੰ ਆਂਦੇ ਵੀ ਦੱਸੋ ਇਹਨਾਂ ਬਾਰੇ।
ਹਾਂ ਹਰ ਇੱਕ ਚੀਜ਼ ਉਹਨਾਂ ਰੱਖੀ ਹੁੰਦੀ ਹੈ।
ਹਾਂ।
ਹਰ ਇੱਕ ਚੀਜ਼ ਬਾਰੇ ਪੁੱਛਦੇ ਆ।
ਹੂੰ।
ਇਹ ਆ ਵੀ ਬੱਚੇ ਹੁਣ ਹੌਲੀ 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 ਪਤਾ ਲੱਗਦਾ ਜਾਂਦਾ ਜਿਉਂ ਜਿਉਂ ਸਕੂਲਾਂ 'ਚ ਫਿਰ।
ਆਹ ਤੇ ਦੋ ਉਣੀਆਂ ਜਾਣੀਆਂ ਹੈਦਾ ਤਾਣਾ ਤਣਿਆ ਹੋਵੇ ਤੇ ਇਹ ਕੱਲ ਉਣ ਲਾਂਗੇ।
ਆ ਵੀ ਬਸ ਮੈਂ ਆ ਲੱਗੀ ਆ ਸਟਾਰਟ ਕਰਨੇ ਨੂੰ।
ਹਾਂ ਇਹਦਾ ਵੀ ਤਾਣਾ ਤਾਂਦੇ
ਹੂੰ।
ਆਪਾਂ ਤਾਣਾ ਤਣ ਕੇ ਤੇ ਮੁੜ ਕੇ ਇਹ ਝੱਟ ਬਣ ਜਾਂਦੀਆਂ।
ਡਿਜ਼ਾਈਨ ਇਹਦੇ ਵਿੱਚ ਵੱਖਰਾ ਪਾ ਲਾਂਗੇ।
ਅਭੀ ਤੱਕ ਕਰਨੇ
ਹਾਂ
ਆਹੋ ਰਬਾਬ ਅੱਗੇ ਦਿਆ ਕਹਿਣ ਵੀ ਮੈਂ ਵਧੀਆ ਵਾਲਾ ਲੈਣਾ।
ਉਹਦੇ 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 ਬੇਟੇ ਜਾਓ ਕੈਂਚੀ ਲੈ ਕੇ ਆਓ।
ਆਹੋ ਰਬਾਬ ਆਂਦਾ ਮੈਂ ਨਹੀਂ ਇਹ ਲੈਣਾ ਕਲਰ ਦੂਜਾ ਲੈਣਾ ਹੈ।
ਹਾਂਜੀ ਉੱਥੇ
ਮੈਂ ਕਿਹਾ ਚੱਲ ਇਹੋ ਬਣਾ ਦੇਨੇ ਆ।
ਲਿਆਓ ਦੋ ਫਿਰ ਮੈਨੂੰ ਫੜਾਇਓ।
ਨਾਜੂ ਅਜੇ ਨਿੱਕਾ ਨਾਜੂ ਨੂੰ ਇਹੋ ਦੇ ਦਾਂਗੇ।
ਨਾਜੂ ਨੂੰ ਨਹੀਂ ਨਾ ਪਤਾ ਨਾਜੂ ਨੂੰ ਜਿਹੜੀ ਮਰਜ਼ੀ ਦੇ ਦੋ ਨਾਜੂ ਨੇ ਉਹ ਲੈ ਲੈਣੀ ਹੈ।
ਨਾਜੂ ਤੂੰ?
ਮਮਾ
ਹਾਂਜੀ।
ਹਾਂਜੀ।
ਨਿਊ
ਨਿਊ ਲੈਣੀ ਆ ਮੰਮਾ ਨਿਊ ਲੈਣੀ ਉਹਨੇ।
ਨਿਊ ਨਿਊ। ਨਿਊ ਲੈਣੀ ਹੈ ਨਾਜ ਨੇ।
ਹਾਂ ਮੈਂ ਨਿਊ ਲੈਣੀ ਆ।
ਓ ਨੋ।
ਕੋਈ ਨਹੀਂ ਨਿਊ ਬਣਾ ਦਾਂਗੇ।
ਨਿਊ ਹੀ ਬਣਾਉਣ ਲੱਗੇ ਆ ਪੁੱਤ ਤੇਰੇ ਲਈ
ਓਏ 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 ਓਏ
ਹਾਂ ਸਾਰਿਆਂ ਦੀਆਂ ਲੱਗੇ ਬਣਾਉਣ ਪੁੱਤ।
ਵੀ। ਨਿਊ।
ਦੇ
ਉਹਦੇ ਵੀਰ ਦੀ ਵੀਰ ਬਾਵਲੀ ਵੀ ਨਾਜਲੀ ਵੀ ਸਾਰਿਆਂ ਲਈ।
ਮੈਂ ਪੀੜੀਆਂ ਦੇ ਦੋ ਹੀ ਨਾ ਦੇ ਦੇ ਨਾਨੀ ਉਹ ਦੇ ਨਾ
ਹਾਂ ਸਾਰਿਆਂ ਵਾਸਤੇ ਆ।
ਓਏ ਦਿੱਤਾ ਜੀ
ਔਰ ਬਾਬ ਵੀ ਆ ਗਿਆ। ਰਬਾਬ ਆ ਜਾ।
ਆ ਜਾ ਆ ਜਾ ਬੇਟੇ ਭੱਜ ਕੇ ਆ ਜਾ।
ਨਾ ਜਾਂਦੀ ਮੈਂ ਆ ਲੈਣੇ ਆ। ਮੈਂ ਕਿਹਾ ਨਹੀਂ ਇਹ ਰਬਾਬ ਲਈ ਆ।
ਨਾ ਆ ਜਾ ਨੀ ਮੈਂ ਨਿਊ ਲੈਣੀ ਆ।
ਆਂਦੀ ਮੈਂ ਨਿਊ ਲੈਣੀ ਆ।
ਨਿਊ।
ਸੋਹਣੇ ਰਬਾਬ ਲਈ।
ਕਰਨਾ ਹੀ ਕੋਲ ਨਹੀਂ ਮੈਂ ਘੋੜਾ ਵੇ
ਰਬਾਬ ਦਾ ਤਾਂ ਪਸੰਦੀਦਾ ਕਲਰ ਆ ਤੇ। ਉਹ ਤਾਂ ਲੱਗੇ ਹੁੰਦੇ ਛੋਟੇ ਛੋਟੇ ਤੇ ਹੈਗੇ ਝੱਟ ਬਣ ਜਾਣੀ ਹਨਾ।
ਕੱਲ ਜਾਣਾ ਸਕੂਲ?
ਨਾ ਛੁੱਟੀ ਭਾਈ ਦੀ ਗੁੱਡੀ ਲੁੱਟੀ
ਕੱਲ ਛੁੱਟੀ। ਆਪਣੇ
ਕਾਹਦੀ ਛੁੱਟੀ ਆ ਬੇਟੇ?
ਭਾਈ ਦਾ ਕੱਛਾ ਪਾਟਾ 2 ਰੁਪਏ ਦਾ ਆਟਾ
ਕਾਹਦੀ ਛੁੱਟੀ ਭਲਾ ਰਬਾਬ?
ਰਵਾਬ ਦੱਸੋ ਕਾਹਦੀ ਛੁੱਟੀ ਹੈ ਤੁਹਾਨੂੰ?
ਤੇ ਗੁਰੂ ਨਾਨਕ ਦੇਵ ਜੀ ਦਾ ਸੀ- ਗੁਰਪੁਰਬ।
ਗੁਰਪੁਰਬ।
ਹਾਂ।
ਅੱਜ ਉਹਨਾਂ ਨੇ
ਸੈਲੀਬ੍ਰੇਟ ਕੀਤਾ ਹੈ ਸਕੂਲ?
ਸੈਲੀਬ੍ਰੇਟ ਕੀਤਾ ਸੀ।
ਅੱਛਾ।
ਸਕੂਲੇ ਬਾਕੀ ਸਾਹਿਬ ਆਏ।
ਪਾਲਕੀ ਸਾਹਿਬ ਆਏ
ਪਾਲਕੀ ਸਾਹਿਬ ਆਏ?
ਹਾਂ ਪਾਲਕੀ ਸਾਹਿਬ। ਉਹ
ਹਾਂ
ਅੱਛਾ।
ਪਾਲਕੀ ਸਾਹਿਬ ਲੈ ਕੇ ਆਏ ਸੀ। ਸਾਰਿਆਂ ਨੂੰ ਮੈਨੂੰ ਵੀ ਪ੍ਰਸ਼ਾਦ ਮਿਲਿਆ ਪਰ ਮੈਂ ਰੱਖਿਆ ਨਹੀਂ।
ਹਾਂ।
ਖਾ
ਉਹ ਜਿਹੜੀਆਂ ਸਾਡੀਆਂ ਪਿੱਛੇ ਕੁੜੀਆਂ ਸੀ ਨਾ ਸਾਰੇ ਪ੍ਰਸ਼ਾਦ ਥੱਲੇ ਸੁੱਟੀ ਜਾਣ।
ਹਮ।
ਉਹ ਪੁੱਤ ਬੱਚੀਆਂ ਛੋਟੀਆਂ ਹੋਣੀਆਂ ਨਾ।
ਹਾਂ ਕਿੱਡੀ ਗਲਤ ਗੱਲ ਆ ਨਾ।
ਛੋਟੀਆਂ ਨਹੀਂ ਸਾਡੀਆਂ ਜਿੱਡੀਆਂ ਸੀ।
ਅੱਛਾ।
ਫਿਰ ਵੀ ਹੁਣ ਚਾਹੀਦਾ ਨਹੀਂ ਉਹਨਾਂ ਨੂੰ ਹਨਾ।
ਚਾਹੀਦਾ ਨਹੀਂ ਸੁੱਟਣਾ ਪ੍ਰਸ਼ਾਦ।
ਜ਼ਿਆਦਾ ਗਰਮ ਵਗੈਰਾ ਹੋਊਗਾ ਜਾਂ ਕਿੱਦਾਂ।
ਸਾਨੂੰ ਫੁੱਲ ਮੰਮਾ ਮੈਂ ਪਰ ਉਹ ਰੈੱਡ ਵਾਲਾ ਲੈਣਾ ਹੈ।
ਗਰਮ ਹੋ ਅੱਛਾ ਅੱਛਾ।
ਬਾਬਾ ਮੈਂ ਰੈੱਡ ਵਾਲਾ ਲੈਣਾ
ਹੈ? ਇਹ 'ਚ ਵੀ ਰੈੱਡ ਕਲਰ ਪਾ ਦੇਣਾ ਆਪਾਂ।
ਹਾਂ।
ਮਤਲਬ ਵੀ ਜਿਸ ਤਰ੍ਹਾਂ ਉਹ ਉਹਦਾ ਰੈੱਡ ਕਲਰ ਆ ਉਸ ਤਰ੍ਹਾਂ ਮੈਨੂੰ ਚਾਹੀਦਾ ਏ।
ਅੱਛਾ।
ਪੁੱਤ ਇਹ 'ਚ ਵੀ ਪਾਣਾ ਏ। ਉਹਦਾ ਮਤਲਬ ਹੈ ਵੀ ਤਾਣਾ ਗ੍ਰੀਨ ਦਾ ਹੈਦਾ ਨਾ ਤਨੂੰ
ਬਾਰੀ ਬਾਰੀ
ਹੂੰ।
अरे ये कौन हमें बारिश में ही मारा है
ਰੈੱਡ ਦਾ ਹੀ ਤਨੂੰ।
ਫਲਾਵਰ ਵਿੱਚ ਰੈੱਡ ਦਾ ਬਣਾ ਦਾਂਗੇ।
ਹੈਂ?
हैं?
ਹਾਂ ਇਹ ਵੀ ਹੋ ਸਕਦਾ ਹੈ।
ਫਲਾਵਰ ਬਣਾ ਦਾਂਗੇ। ਉਹਦੇ ਵਿੱਚ ਰੈੱਡ ਦਾ ਬਣਾ ਦਾਂਗੇ। ਆਹ ਨਾਜੂ ਨੂੰ ਦੇ ਦਾਂਗੇ।
ठीक है ओ ਪਾਪਾ ਨਾ ਜੁੰਮਟੀ
ਬੁੰਤੀ ਚ ਕਰ ਦੇਣੀ ਆ ਤਾਂ। ਹਾਏ ਨਾਜੂ ਮਿੱਟੀ ਖਾਣ ਡਿਆ।
ਕਿੱਡਾ ਟੇਲਾ ਫੜਿਆ ਵਾ
ਨਾਜ।
ਹੈਵਨ ਤੇ ਲੈ ਗਈ ਤੇ ਸਵਾਦਾ ਵਾ।
ਪਾਪਾ ਕਿਆ ਹੋ ਗਈ
ਉਹਦੇ ਨੇ ਕੀ ਕੀਤਾ ਏ?
ਉਹਦੇ ਉਹਦੇ ਉੱਧਰ ਜਾਂਦਾ ਨਾ ਉਸਤਾਦ
ਹਾਂ।
ਬੜਾ
ਅਰੇ ਮੈਂ ਮੈਂ ਨਹੀਂ ਮਿਲ ਰਹੀ ਹੈ
ਮਿੰਟੋ ਮਿੰਟ ਉਹਦੇ ਦੀ ਸ਼ਿਕਾਇਤ ਲਾਉਂਦੀ ਆ।
ਹਾਂ ਸ਼ਿਕਾਇਤ ਬੜੀ।
ਮੇਰੇ ਮੈਨੂੰ
ਅੱਗੇ ਨਹੀਂ ਇਹਨੂੰ ਸਮਝ ਲੱਗਦੀ ਹੁਣ ਤੇ ਇਹਨੂੰ ਪੂਰੀ ਸਮਝ ਲੱਗਦੀ ਆ ਤੇ
ਹਾਂ।
ਆਇਆ ਤੂੰ ਤਾਂ ਹਮੇਂ
ਹੁਣ ਤੇ ਪੂਰਾ ਆਉਂਦਾ ਏ। ਮਾਈ ਮਾਈ ਮੈਨੂੰ ਮਾਈ ਕਰਦੀ ਆ।
ਹੁਣ ਵੇਖਿਓ ਹਾਂ ਕੱਲ ਘਰੇ ਪਤਾ ਲੱਗੂਗਾ ਨਾ।
ਓਏ ਉਧਰ ਪੋਕਲ
ਦੋ ਦਿਨ ਤਾਂ ਨਹੀਂ ਪਤਾ ਲੱਗਦਾ ਰਿਹਾ ਵੀ ਘਰੇ ਕੋਈ ਹੈਗਾ ਤੇ ਨਹੀਂ ਹੈਗਾ।
ਗੱਲ ਵਾਧੂ। ਹਾਂ।
ਵਾਕਈ ਸਹੀ ਗੱਲ ਮੈਂ ਨਾ ਅੱਗੇ ਆਖਣ ਨਹੀਂ ਐਰਕੀ ਤੇ ਨਾ ਪਤਾ ਹੀ ਨਹੀਂ ਲੱਗਾ ਸਕੂਲ ਚਲੇ ਜਾਂਦੇ ਰਹੇ ਆ ਨਾ।
ਹਾਂ।
ਇਹ ਦੋਵੇਂ ਸ਼ੈਤਾਨ ਕਰਦੇ ਆ ਨਾ ਤੇ ਵਿਚਾਰੀ ਕੁਛ ਨਹੀਂ ਆਂਦੀ।
ਹਾਂ।
ਨਾ ਨਾ।
ਨਹੀਂ ਨਾਜ ਨਹੀਂ ਕੁਛ ਵੀ ਆਂਦੀ।
ਆਹ ਇਹ ਦੋਵੇਂ ਸ਼ੈਤਾਨ ਬੰਦੇ।
ਨਾਜ ਨਾਜ ਕਦੀ ਮੈਨੂੰ ਮੰਮਾ ਤੇ ਕਦੀ ਮੈਨੂੰ
ਇਹਨਾਂ ਵੱਲ ਵੇਖ ਕੇ ਹੀ ਨਾਜ ਵੀ ਭੁੜਕਦੀ ਹੈ ਕੋਈ
ਉਦੇ ਪੋਕਲ
ਦੀਦੀ।
ਦੀਦੀ। ਸੌਖਾ ਹੀ ਤਰੀਕਾ। ਇਹ ਨਾ ਵੱਟ ਬੜਾ ਚੜਦਾ ਵਾਣ ਨੂੰ।
ਨਮ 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 ਜੇ ਤੁਮ ਉਦੇ
ਵੱਟ ਨਾਲ ਛੇਤੀ ਕਿਤੇ ਨਾ
ਆਹੋ।
ਉਦੇ
ਸਿਰਾ ਨਹੀਂ ਲੱਭਦਾ।
ਉਦੇ ਜੇ ਤੂੰ ਮੁਝੇ ਗੋਲੀ ਮਾਰ
ਸਿਰਾ ਲੱਭਦੇ ਤੇ ਫਿਰ।
ਪਤਾ ਨੀ ਆ ਇੱਧਰੋਂ ਤੇ ਮੈਂ ਸਹੀ ਕਰੀ ਜਾਨੀ ਆ ਤੇ ਇੱਧਰੋਂ ਆਣ ਕੇ ਕੀ ਹੋ ਗਿਆ। ਮੈਨੂੰ ਲੱਗਦਾ ਇੱਥੋਂ ਵਲ ਪੈ ਗਿਆ।
ਨਾਨੀ ਕਹਿੰਦੀ ਗਿੱਧਾ ਪਾਓ
ਉੱਤੋਂ ਦੀ ਵਾਲ ਆਉਣਾ ਨਾ ਅਗਲੇ ਬੰਨੇ ਦੀ ਪਾਉਣਾ।
ਹਾਂ
ਨਾਨੀ ਕਹਿੰਦੀ
ਹਾਂ।
ਉਹ ਦੂਜਾ ਹੱਥ ਹੋ ਜਾਂਦਾ ਨਾ
ਗਿੱਧਾ ਪਾ
ਹਾਂ।
ਆਵਾਂ ਗਿੱਧਾ
ਇੱਥੋਂ ਆਣ ਕੇ ਤੇ ਫਿਰ ਭੁਲੇਖਾ ਲੱਗ ਜਾਂਦਾ।
ਚੱਲ ਪਾ ਦੇ ਥੋੜਾ ਜਿਹਾ ਕੋਈ ਚੰਗਾ ਜਿਹਾ ਗਾਣੇ ਤੇ ਪਾਵੇਂ ਗਿੱਧਾ।
ਓਏ
ਹਰਬਾਬ ਵੇਖੀ ਬੋਲੀਆਂ ਪਾਉਂਦਾ ਏ। ਬੋਲੀ ਪਾ ਦੇ।
ਫੜ ਲਿਆ ਜਿੱਤ ਗਿਆ ਰੇ ਹਾਰ ਗਿਆ ਉਹਦੇ
ਬੋਲੀ ਪਾਵੇ ਉਹਦੇ।
ਤੇ ਉਹਦੇ ਨੂੰ ਵਿਆਹ ਤੇ ਲੈ ਜਿਓ ਨਾ।
ਉਹਦੇ ਨੇ ਵਾਧੂ ਵੇਖੀ ਬੋਲੀਆਂ ਪਾਈ ਜਾਣੀਆਂ।
ਹੁਣ ਕਮਲੀ
ਆਹ
ਨੱਚ ਵੀ ਲੈਣਾ ਇਹਨੇ।
ਉਹਦੇ ਨੱਚ ਕੇ ਵਿਖਾ ਦੇ ਹੈਂ।
ਓਏ ਓਏ
ਪੁੱਤ ਨੀ ਮੇਰਾ।
ਆਪਣੀ ਮਰਜ਼ੀ ਨਾਲ ਨੱਚੂ ਕੇ।
ਮਰਜ਼ੀ ਨਾਲ ਨੱਚਦਾ।
ਹਾਂ।
ਆਇਆ ਛੱਡ ਗਾ ਗਿੱਧਾ ਪਾਉਣਾ ਤੇਰਾ ਰੁਮਾਲ ਮੈਂ ਸੁੱਟ ਦੇਣਾ ਤੇਰਾ ਮੈਂ ਰੁਮਾਲ ਸੁੱਟ ਦੇਣਾ ਮੈਂ ਤੇਰਾ ਰੁਮਾਲ ਸੁੱਟ ਦੇਣਾ
ਚੱਲ ਪਾ ਦੋ। ਚੱਲ ਮੈਂ ਪਾ ਦੇ ਪਾ ਦੇ ਪਾ ਦੇ ਗਿੱਧਾ ਪਾ ਦੇ। ਬੋਲੀ ਪਾ ਨਾ ਕੋਈ।
ਹਮ, ਮੈਨੂੰ ਨਹੀਂ ਚੇਤਾ
ਹੈ ਵਾ ਨਾ ਇਹਨੂੰ ਦੱਸ ਨੀ ਕੋਈ ਬੋਲੀ ਵਿਚਾਰੇ ਨੂੰ। ਗਿੱਧਾ ਪਾਵੇ।
ਹਰੇ ਹਰੇ ਮੂੰਗਰੇ।
ਚੱਲ ਸੁਣਾ ਦੇ।
ਹਰੇ ਹਰੇ ਮੁੰਗਰੇ ਪਠਾਨਕੋਟ ਆਇਆ ਅਰੇ ਬਾਪ ਪਟਾ ਆਪਣੇ ਮੰਮੀ ਨੂੰ ਆ ਕਿੱਥੋਂ ਪੁਰਾਣੀ ਚੁੱਪ ਕਰ ਚੁੱਪ ਕਰ ਬੇਟਾ ਨਹੀਂ ਤੇਰੇ ਨਾਲ
ਨਾ ਨਾ ਸੋਹਣੀ ਤਰ੍ਹਾਂ ਸੁਣਾ ਨਾ ਸਾਨੂੰ ਸਮਝ ਨਹੀਂ ਲੱਗੀ। ਸਮਝ ਨਹੀਂ ਲੱਗੀ।
ਮੈਨੂੰ ਮੋਟਾ ਕਹਿੰਦਾ ਜੇ
ਨਹੀਂ ਕਹਿੰਦਾ ਨਹੀਂ ਕਹਿੰਦਾ। ਨਾਜ ਨੂੰ ਕਹਿ ਦੇ ਨਾਜ ਨੂੰ ਕਹਿ ਦੇ ਤੂੰ ਕੋਈ ਨਹੀਂ ਨਾਜ ਨੂੰ ਲਾ ਲਾ ਚੱਲ।
ਉਹ ਵੀ ਐਵੇਂ ਹੀ ਗਾਣਾ ਨਾ ਹਰੇ
ਚੱਲ ਚੱਲ ਸੁਣਾ ਦੇ ਉਹ ਗਾਣਾ ਸੁਣਾ ਦੇ। ਸੋਹਣੀ ਤਰ੍ਹਾਂ ਨਾ ਸੋਹਣੀ ਤਰ੍ਹਾਂ।
ਨਹੀਂ
ਤੱਤੇ ਤਵੇ ਤੇ ਬੋਲਦੇ।
ਤੱਤੇ ਤਵੇ ਤੇ ਫੁੱਲ ਲੜੀਆਂ ਭੂਆ ਫਤਿਹ ਜੀ ਕੋਲ ਲੜੀਆਂ ਕੋਲ
ਵਾੜੀਆਂ ਭੂਆ ਭਤੀਜੀ।
ਆਉਂਦੇ ਹੀ ਓਏ।
ਹਰੇ ਹਰੇ ਮੂੰਗਰੇ ਪਠਾਨਕੋਟ ਆਇਆ ਹੈ ਮਨ ਪੁੱਛ ਰਹੀ ਆਪਣੇ ਡੈਡੀ ਨੂੰ ਨਹੀਂ ਨਹੀਂ
ਗੁਰਲਾ ਗੁਰਲਾਲ ਪੁੱਛਦਾ ਮੰਮੀ ਨੂੰ।
ਗੁਰਲਾਲ ਮੰਮੀ ਨੂੰ।
ਗੁਰਲਾਲ ਪੁੱਛਦਾ ਮੰਮੀ ਨੂੰ।
ਹਾਂ।
ਬੋਲ।
ਖਾਣੀ ਕੋਈ ਨਾ ਇੱਥੇ ਬਹਿ ਜਾਂਦਾ।
ਇਹਨੂੰ ਉੜਨਾ ਨਹੀਂ ਜੇ।
ਖਾਣੀ
ਫੁੱਲ ਤੇ ਲੈਣ ਦੋ ਮੁੜ ਕੇ ਬਹਿ ਜਾਇਓ।
ਡੈਡੀ।
ਬਹਿ ਜਾਓ।
ਬਹਿ ਜਾ।
ਫੁੱਲ ਤੇ ਲੈਣ ਦੋ।
ਹਰੇ ਹਰੇ ਮੂੰਗਰੇ ਪਠਾਨਕੋਟੋਂ ਆਏ ਆ। ਰਬਾ ਪੁੱਛਦਾ ਮੰਮੀ ਨੂੰ ਇਹ ਕਿੱਥੋਂ ਪ੍ਰਾਹੁਣੇ ਆਏ ਆ। ਚੁੱਪ ਕਰ ਚੁੱਪ ਕਰ ਬੇਟਾ ਜੀ ਕੇ ਤੇਰੇ ਨਵੇਂ ਪਿਤਾ ਜੀ ਆਏ ਆ।
ਖਲੋ ਜਰਾ ਤੂੰ।
ਅੱਗੋਂ ਅੱਗੋਂ ਫੁੱਲ ਕਰਨਾ।
ਹੈ?
ਤੇਰੇ ਕੋਲੋਂ ਡਰਦੀ ਨੇ ਮੈਂ।
ਡਰਦੀ ਨੀ ਮੈਂ। ਤੁਹਾਡੀ ਕਾ ਕਰ ਆਏ ਆ।
ਉਹ ਪੈਨਸਲ ਕਿੱਥੇ ਲੈ ਗਿਆ ਆਈ?
ਸੋਹਣਾ ਲੱਗਾ ਸੋਹਣਾ ਲੱਗਾ ਏ।
ਕਿਤੇ ਕਿਤੇ
ਅਜੇ ਤਾਈ ਨੂੰ ਬੜਾ ਛੇੜ ਪਈ।
ਅੱਛਾ।
ਮਾਈ ਮਾਈ
ਲੈ
ਆ, ਨਹੀਂ ਗੇਮ ਪੀਰੀਅਡ ਸੀ। ਉਹ ਆਂਦੀ ਵੀ ਖੇਡ ਲਾ ਜੇ ਦੂਜੀਆਂ ਲਾਈਨਾਂ ਬਣਦੀਆਂ ਪਈਆਂ।
ਅੱਛਾ
ਜੇ ਉਹਨੂੰ ਇੱਥੇ ਆਂਦੀ ਹੱਥ ਰੱਖੇ ਵੱਖੀਆਂ ਦੇ ਆਂਦਾ ਹਮਾਰੀ ਕਲਾਸ ਸੇ ਬਾਹਰ ਨਿਕਲ ਜਾਓ ਹਮਨੇ ਨਹੀਂ ਆਪਸੇ ਪੜਨਾ। ਕਿੱਦਾਂ ਗਿਆ ਸੀ?
ਬੱਲੇ ਬੜੇ ਟ
ਸਾਨੂੰ ਪੜ੍ਹਾਈ ਨਹੀਂ ਕਰਨ ਦਿੰਦੀ ਸੀ। ਕਹਿੰਦੀ ਸੀ
ਅੱਛਾ
ਅੱਛਾ
ਤੁਸੀਂ ਨਹੀਂ ਆਣਾ।
ਅੱਛਾ।
ਫੇਰ ਤੁਹਾਂ ਭਜਾਤਾ ਮੈਡਮ ਨੂੰ?
ਭੱਜੀ ਨੀ
ਹਾਂ।
ਹੂੰ
ਚਪੇੜਾ ਮਾਰਨਾ।
ਅੱਛਾ ਮੈਡਮ ਨੇ ਫਿਰ ਤੁਹਾਨੂੰ ਫੰਡਿਆ।
ਫਿਰ ਤੇ ਫਿਰ ਤੇ।
ਬੱਚਿਆਂ ਨੂੰ ਵੀ ਫਿਰ ਮੈਂ ਗਿਆ ਚਲੋ ਚੱਲੀਏ। ਇਹ ਥੋੜੀ ਹੀ ਫੜਨਾ। ਫਿਰ ਫਿਰ ਉਹ ਉੱਥੇ ਗੇਮ ਪੀਰੀਅਡ ਹੀ ਜਾ ਕੇ ਕਹਤਾ ਆਪਾਂ ਨਹੀਂ ਹੁਣ ਮੈਡਮ ਤੋਂ ਪੜ੍ਹਨਾ
ਜਦੋਂ ਤੇਰਾ ਵਿਆਹ ਹੋਇਆ ਨਾ ਹਨਾ ਉਦੋਂ ਸਾਰਿਆਂ ਨੇ ਜਦੋਂ ਤੈਨੂੰ ਨਵਾਉਣਾ ਨਾ ਉਦੋਂ ਗਾਣਾ ਬੋਲਦੇ ਹੁੰਦੇ ਨਾ ਐਸ ਵੇਲੇ ਤੈਨੂੰ ਮਾਮੇ ਦੀਆਂ ਲੋੜਾਂ ਭਲਿਓ ਫਿਰ ਤੂੰ ਚੱਪਣੀਆਂ ਭੰਨੀਆਂ। ਪੁੱਛ ਕਿਹਦੀਆਂ?
ਕਹਤੀਆਂ
ਕਿਹੜੀਆਂ ਚੱਪਣੀਆਂ ਭਲਾ ਕੀ ਹੁੰਦੀਆਂ ਚੱਪਣੀਆਂ ਦੱਸ ਮੈਨੂੰ।
ਦੇ ਦੇ ਘੜੇ ਦੇ ਉੱਤੇ ਜਾਂਦੇ।
ਜਿਹੜੀਆਂ ਘੜੇ ਦੇ ਉੱਤੇ ਦਿੰਨੇ ਤੇ ਜਿੱਦਣ ਮੈਂ ਤੈਨੂੰ ਪਹਿਲੇ ਦਿਨ ਇਹ ਗਾਣਾ ਸੁਣਾਇਆ ਸੀ ਤੇ ਉਦੋਂ ਤੂੰ ਕਿਹੜੀਆਂ ਚੱਪਣੀਆਂ ਸੀਗੀਆਂ ਸੀ?
ਮਾਮੇ ਦੀਆਂ।
ਆਂਦਾ ਮਾਮਾ ਆਂਦਾ ਮਾਮੇ ਦੀਆਂ ਚੱਪਣੀਆਂ ਮੈਂ ਕਿਹਾ ਗੋਡੇ ਦੀਆਂ ਪੰਦੀ
ਆਂਦਾ ਮਾਮੇ ਦੀਆਂ ਚੱਪੜੀਆਂ ਭੰਨ ਦੇਣੀਆਂ।
ਅਗਲੇ ਮੈਂ ਹੁਣ ਸੁਣਾਵਾਂ
ਹੂੰ ਸੁਣਾ।
ਐਸ ਵੇਲੇ ਤੈਨੂੰ ਮਾਮੇ ਦੀਆਂ ਨੋਡਾਂ ਪਨ
ਲੋਟਾ ਭਰਿਓ।
ਮੈਨੂੰ ਚੇਤਾ ਭੁੱਲ ਜਾਂਦਾ ਮੈਨੂੰ।
ਲੋ ਠੀਕ ਹੀ ਬੋਲਿਆ ਵਾ। ਲੋੜਾਂ ਹੀ ਆ।
ਆਹੋ। ਆਂਦਾ ਸੀ ਮੈਂ ਕਿਹਾ ਮਾਮੇ ਦੀਆਂ ਚੱਪੜੀਆਂ
ਤੱਤੇ ਤਵੇ ਤੇ ਫੁੱਲ
ਫੁੱਲ
ਭੰਨਣੀਆਂ।
ਵੜੀਆਂ ਭੂਆ ਭਤੀਜੀ ਕਿਉਂ ਲੜੀਆਂ ਭੂਆ ਭਤੀਜੀ ਕਿਉਂ ਲੜੀਆਂ?
ਬੜੀਆਂ ਭੂਆ ਭਤੀਜੀ ਕੋਲ ਰਲੀਆਂ ਕੋਲ ਲੜੀਆਂ।